ਚੋਰਾਂ ਦੀਆਂ ਵਾਰਦਾਤਾਂ ਤੋਂ ਆਮ ਨਾਗਰਿਕ ਤਾਂ ਪਰੇਸ਼ਾਨ ਹੈ ਹੀ ਸਨ, ਪਰ ਹੁਣ ਪੁਲਿਸ ਦੇ ਜਵਾਨਾਂ ਦੇ ਘਰ ਵੀ ਚੋਰਾਂ ਦੀਆਂ ਮਾਰਾਂ ਤੋਂ ਮਹਿਫੂਜ਼ ਨਹੀਂ ਰਹਿ ਗਏ, ਜੋ ਇਸ ਗੱਲ ਦਾ ਸਬੂਤ ਹੈ ਕਿ ਚੋਰਾਂ ਲੁਟੇਰਿਆਂ ਨੂੰ ਕਿਸੇ ਦਾ ਵੀ ਡਰ ਭੈ ਨਹੀਂ ਰਹਿ ਗਿਆ ਹੈ। ਤਾਜ਼ੀ ਘਟਨਾ ਫਿਲੌਰ ਦੇ ਗੋਪਾਲ ਕਲੋਨੀ ਵਿਖੇ ਰਹਿੰਦੇ ਪੁਲਿਸ ਇੰਸਪੈਕਟਰ ਰਕੇਸ਼ ਕੁਮਾਰ ਨਾਲ ਵਾਪਰੀ ਹੈ, ਜਿਨ੍ਹਾਂ ਦੇ ਘਰ ਨਕਦੀ ਅਤੇ ਗਹਿਣੇ ਚੋਰੀ ਹੋ ਜਾਣ ਦੀ ਖਬਰ ਮਿਲੀ ਹੈ। ਇੰਸਪੈਕਟਰ ਰਕੇਸ਼ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ ਆਪਣੀ ਰਿਸ਼ਤੇਦਾਰੀ ਵਿੱਚ ਗਏ ਹੋਏ ਸਨ ਤਾਂ ਚੋਰਾਂ ਵੱਲੋਂ ਉਹਨਾਂ ਦੇ ਘਰ ਚੋਰੀ ਕੀਤੀ ਗਈ। ਚੋਰ ਬਾਹਰਲੀ ਕੰਧ ਟੱਪ ਕੇ ਘਰ ਵਿੱਚ ਦਾਖਲ ਹੋਏ ਅਤੇ ਘਰ ਵਿੱਚ ਪਈਆਂ ਅਲਮਾਰੀਆਂ ਅਤੇ ਪੇਟੀਆਂ ਦੀ ਫੋਲਾ ਫਰਾਲੀ ਕੀਤੀ। ਸਟੋਰ ਵਿੱਚ ਪਈ ਪੇਟੀ ਦਾ ਜਿੰਦਰਾ ਤੋੜ ਕੇ ਉਸ ਵਿੱਚੋਂ ਸੋਨੇ ਚਾਂਦੀ ਦੇ ਗਹਿਣੇ ਚੋਰੀ ਕਰ ਲਏ, ਜਿਸ ਵਿੱਚ ਤਿੰਨ ਸੋਨੇ ਦੀਆਂ ਮੁੰਦਰੀਆਂ, ਇੱਕ ਸੋਨੇ ਦੇ ਝੁਮਕੇ, ਚਾਂਦੀ ਦੀਆਂ ਝਾਂਜਰਾਂ ਅਤੇ ਨਕਦੀ ਸ਼ਾਮਲ ਸੀ। ਇੰਸਪੈਕਟਰ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਦਾ ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ ਅਤੇ ਇਸ ਬਾਰੇ ਉਹਨਾਂ ਨੇ ਫਿਲੌਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਕਰੀਬ ਡੇਢ ਮਹੀਨਾ ਪਹਿਲਾਂ ਵੀ ਗੋਪਾਲ ਕਲੋਨੀ ਵਿੱਚ ਲੱਖਾਂ ਰੁਪਏ ਦੀ ਚੋਰੀ ਹੋ ਗਈ ਸੀ। ਚੋਰੀਆਂ ਦਾ ਇਹ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਹੋਰ ਤਾਂ ਹੋਰ ਚੋਰਾਂ ਵੱਲੋਂ ਹੁਣ ਤਾਂ ਪੰਜਾਬ ਪੁਲਿਸ ਦਾ ਲਿਹਾਜ਼ ਵੀ ਨਹੀਂ ਕੀਤਾ ਜਾ ਰਿਹਾ।
ਸਰ ਜੀ, ਮੈਂ ਮੇਰਾ ਨਾਮ ਰਕੇਸ਼ ਕੁਮਾਰ ਹੈ। ਮੈਂ ਪੰਜਾਬ ਪੁਲਿਸ ਅਕੈਡਮੀ ਫਿਲੌਰ 'ਚ ਇੰਸਪੈਕਟਰ ਹਾਂ। ਅਸੀਂ ਛੁੱਟੀ ਗਏ ਸੀ ਤਿੰਨ ਕੁ ਦਿਨ ਦੀ ਅਤੇ ਮਗਰੋਂ ਫਿਰ ਆ ਕੇ ਅਸੀਂ ਤੇ ਤਿੰਨ ਦਿਨ ਆਏ, ਤਿੰਨ ਦਿਨ ਪਿੰਡ ਗਏ ਆਪਣੀ ਛੁੱਟੀ। ਜਦੋਂ ਆ ਕੇ ਵੇਖਿਆ, ਘਰ ਦੇ ਤਾਲੇ ਤੁਲੇ ਸਭ ਟੁੱਟੇ ਪਏ ਸੀ।
ਹੂੰ ਕੀ ਐਂਟਰੀ ਕਰਕੇ ਕੀ ਕੀ ਚੋਰੀ ਹੋਇਆ ਤੁਹਾਡੇ?
ਚੋਰੀ ਤਿੰਨ ਤੇ ਮੁੰਦੀਆਂ ਸੀਗੀਆਂ ਅਤੇ ਮਿਸਿਸ ਮੇਰੀ ਦੇ ਇੱਕ ਟੋਪਸ ਦੀ ਜੋੜੀ ਸੀਗੀ, ਚ ਝਾਂਜਰਾਂ ਹੀ ਬਸ ਇੱਕ ਜੋੜਾ ਹੀ ਸੀਗਾ।
ਹਾਂਜੀ। ਠੀਕ ਹੈ ਜੀ। ਕਿੰਨੇ ਗੋਲਡ ਤੋਲੇ ਸੋਨਾ ਚੋਰੀ ਹੋਇਆ?
ਮੈਂ ਡੇਢ ਤੋਂ ਦੋ ਲੱਖ ਦੇ ਕਰੀਬ ਹੈਗਾ।
ਡੇਢ ਤੋਂ ਦੋ ਲੱਖ ਦੇ।
ਹਾਂਜੀ, ਕੈਸ਼ ਵੀ ਸੀਗਾ, ਥੋੜ੍ਹੇ ਬਹੁਤੇ ਪੈਸੇ ਉਹ ਵੀ ਲੈ ਗਏ।
ਹੋਰ ਕੋਈ ਕੈਸ਼ ਵੀ ਸੀਗਾ? ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂ, ਦੇਤੀ। ਕੱਲ੍ਹ ਇੱਕ ਐਸ ਆਈ ਸਾਹਿਬਾਨ ਆਏ ਸੀਗੇ ਥਾਣੇ ਦੇ ਵਿੱਚੋਂ, ਉਹਨਾਂ ਨੂੰ ਦੱਸਿਆ ਮੈਂ।
ਹਾਂਜੀ, ਠੀਕ ਹੈ,
ਫਿਰ ਐਸ ਐਚ ਓ ਫਿਲੌਰ ਜੀ ਨਾਲ ਵੀ ਕੱਲ੍ਹ ਗੱਲ ਕੀਤੀ ਫੋਨ ਦੇ ਉੱਤੇ। ਉਹ ਕਹਿੰਦੇ ਕੋਈ ਨਹੀਂ, ਆਪਾਂ ਇਹਦੇ ਬਾਰੇ ਜ਼ਿਆਦਾ ਗੌਰ ਕਰਾਂਗੇ।
ਠੀਕ ਹੈ। ਕੀ ਤੁਸੀਂ ਉਹਨਾਂ ਨੇ ਕੀ ਤੁਹਾਨੂੰ ਭਰੋਸਾ, ਕੈਮਰੇ ਕੁਮਰੇ ਹੈਗੇ ਲੱਗੇ, ਸੀ ਸੀ ਟੀ ਵੀ ਕੈਮਰੇ ਲੱਗੇ ਫਲ ਆਪਣੇ ਜਿੱਥੇ ਚੋਰੀ ਹੋਈ ਲਾਗੇ ਛਾਗੇ?
ਕਿ ਕਿੱਧਰ ਆਪਣੇ? ਹਾਂਜੀ, ਲਾਗੇ ਛਾਗੇ ਹੈਗੇ ਨੇ।
ਅੱਛਾ, ਪਤਾ ਲੱਗਾ ਕੁਛ?
ਨਹੀਂ, ਉਹਨਾਂ ਨੂੰ ਚੈੱਕ ਕਰਾਇਆ ਕੈਮਰੇ ਨੂੰ, ਉਹਦੇ ਵਿੱਚ ਤਾਂ ਕੁਛ ਨਜ਼ਰ ਨਹੀਂ ਆਇਆ।
ਅੱਛਾ ਜੀ।
ਕੁਛ ਕੈਮਰੇ 'ਚ ਹੈਗੇ ਨੇ, ਬਾਕੀ ਮੈਂ ਆਪਣੀ ਪੂਰੀ ਗੋਪਾਲ ਇਨਕਲੇਵ ਕਲੋਨੀ ਸਾਡੀ ਹੈਗੀ ਜੀ, ਇਹ ਪੂਰੇ ਘਰ ਜਿੱਥੇ ਜਿੱਥੇ ਵੀ ਕੈਮਰੇ ਲੱਗੇ, ਮੈਂ ਸਾਰਿਆਂ ਨੂੰ ਦੱਸਦਾ।
ਹੂੰ ਤੁਸੀਂ ਦੇਖਿਆ ਵੀ ਇੱਥੇ ਵੀ ਥੋੜ੍ਹੇ ਦਿਨ ਮਹੀਨਾ ਕੁ ਪਹਿਲਾਂ ਵੀ ਚਾਲੀ ਪੰਤਾਲੀ ਲੱਖ ਦੀ ਚੋਰੀ ਹੋਈ, ਕੀ ਕਰਨਾ?
ਹਾਂਜੀ ਹਾਂਜੀ, ਮੈਡਮ ਨੀਤੂ ਨੇ ਉਹਨਾਂ ਦੇ ਉਹਨਾਂ ਦੇ ਹੋਈ ਚੋਰੀ।
ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਬਸ ਇਹ ਮੰਗ ਕਰਦੇ ਹਾਂ ਕਿ ਜਿਹੜੇ ਚੋਰ ਹੈਗੇ ਨੇ, ਜਿਹੜੇ ਇਹੋ ਜਿਹੀ ਵਾਰਦਾਤਾਂ ਨੂੰ ਅੰਜਾਮ ਦੇਣ ਡੇ ਨੇ, ਉਹਨਾਂ ਨੂੰ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ ਤੇ ਜਿਨ੍ਹਾਂ ਜਿਨ੍ਹਾਂ ਦਾ ਜੋ ਵੀ ਸਮਾਨ ਉਹ ਵਾਪਸ ਲਿਆ ਜਾਏ।
Thank you.
ਬਸ ਗੱਲ ਤਾਂ ਇੰਨੀ ਹੈ।